ਲਓ ਜੀ ਵੀਰ ਜੀ, ਆਪਾਂ ਨੇ ਕਰ ਲਈ ਰਿਪੇਅਰ ਮਸ਼ੀਨ ਦੇ ਨਾ ਫੁੱਲ ਹੁਣ ਲੱਗਿਆ। ਲਓ ਜੀ ਵੀਰ ਜੀ, ਆਪਾਂ ਨੇ ਕਰ ਲਈ ਰਿਪੇਅਰ ਮਸ਼ੀਨ ਦੇ ਨਾ ਫੁੱਲ, ਹੁਣ ਲੱਗਿਆ ਆਪਾਂ ਸਟਾਰਟ ਕਰਨ, ਲੀਵਰ ਲਾਉਣ। ਬਾਬੇ ਦੀ ਕਿਰਪਾ ਦੇ ਨਾਲ ਸ਼ਾਮ ਹੋ ਗਈ ਯਾਰ ਅੱਜ ਸਾਰਾ ਦਿਨ ਸੈਟਿੰਗ ਕਰਦੇ ਨੂੰ। ਤੇ ਹੁਣ ਇਹ ਤੋਂ ਬਾਅਦ ਬਾਈ ਲੀਵਰ ਲਾਉਣੇ ਆਪਾਂ। ਤੁਹਾਨੂੰ ਦੱਸਿਓ ਵੀਰੇ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗ ਰਹੀ ਹੈ। ਕਰ ਬਾਈ ਸਟਾਰਟ ਕਰ। ਲਓ ਵੀਰੇ, ਸਟਾਰਟ ਹੋ ਗਈ ਆਪਣੀ ਮਸ਼ੀਨ ਹੁਣ। ਹੁਣ ਸਾਰਾ ਲੀਵਰ ਲਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਪ੍ਰੋਜੈਕਟ ਆ ਮਸ਼ੀਨ ਲਾ ਕੇ, ਪੂਰੀ ਆਵਾਜ਼, ਅਸੈਂਬਲੀ ਦੀ ਚੱਕਰ। ਕਰ ਬਾਈ ਚਾਲੂ, ਲਾ ਦੇ ਲੀਵਰ ਲਾ ਦੇ। ਲੈ ਵੀਰੇ, ਵਾਹਿਗੁਰੂ ਦੀ ਕਿਰਪਾ ਦੇ ਨਾਲ ਗੇੜਾ ਪੈ ਗਿਆ ਮਸ਼ੀਨ ਨੂੰ ਆਪਣੀ ਨੂੰ ਨਾ। ਤੁਸੀਂ ਅਸੈਂਬਲੀ ਵਗੈਰਾ ਚੈੱਕ ਕਰ ਸਕਦੇ ਹੋਗੇ। ਲੈ, ਪੂਰਾ ਮਸ਼ੀਨ ਨੂੰ ਗੇੜਾ ਪਾਤਾ ਆਪਾਂ ਨੂੰ ਜਿੰਨਾ ਵੀ ਆ। ਚੱਕਰਾਂ ਦੇ ਚੱਕਰਾਂ ਦੇ ਕਰਦੇ। ਆਪਾਂ ਤੁਹਾਡੇ ਸਾਹਮਣੇ ਆਏ ਨੇ। ਆਈ ਵਗੈਰਾ ਚੈੱਕ ਕਰ ਮਸ਼ੀਨ ਦੀ ਪੂਰੀ ਹੈ ਨਾ। ਬਿਜਲੀ ਪੂਰਾ ਮਸ਼ੀਨ ਦਾ ਅਸੈਂਬਲੀ ਵਗੈਰਾ ਸਾਰੇ ਚੈੱਕ ਹੋ ਰਹੇ ਨੇ। Kartar ਚਾਰ ਹਜ਼ਾਰ। ਐਲੀਵੇਟਰ ਵਗੈਰਾ ਸਾਰਾ ਕੁਝ ਆਪਣਾ ਆਪਣੇ ਲਾਤਾ ਵੀਰੇ। ਤੇ ਯਾਰ ਗੂੰਜ ਬੜੀ ਸੋਹਣੀ ਆਉਂਦੀ ਹੈ। ਵਾਹਿਗੁਰੂ।
ਵੀਰੇ ਤੁਹਾਡੇ ਸਾਹਮਣੇ ਆਪਣੇ ਗੇੜਾ ਪਾਇਆ ਮਸ਼ੀਨ ਨੂੰ ਹਨਾ, ਦੋ ਤਿੰਨ ਮਿੰਟ ਪੂਰਾ ਗੇੜਾ ਚੱਲਿਆ ਮਸ਼ੀਨ ਦਾ। ਹੁਣ ਵੀਰੇ ਤੁਹਾਡੇ ਸਾਹਮਣੇ ਆ ਪੂਰਾ ਆਪਾਂ ਨੂੰ ਕੱਪੜਾ ਵੀਰੇ ਯਾਰ ਨਾ ਫੌਜੀ ਰੰਗਾ ਜਿਹਾ ਮਿਲਿਆ ਸੀਗਾ ਮਸ਼ੀਨ ਦਾ, ਦੂਜਾ ਮਿਲਿਆ ਨਹੀਂ ਹੈਗਾ। ਫੌਜੀ ਰੰਗਾ ਕੱਪੜਾ ਮਿਲਿਆ, ਇਸ ਕਰਕੇ ਆਪਾਂ ਨੂੰ ਵੀ ਆਹ ਕੱਪੜਾ ਲਾਉਣਾ ਪੈ ਗਿਆ ਯਾਰ, ਬਲੈਕ ਕਲਰ ਦਾ ਮਿਲਿਆ ਨਹੀਂ, ਪਰ ਵੈਸੇ ਕੱਪੜਾ ਬਹੁਤ ਸੋਹਣਾ ਮਿਲਿਆ ਵੀਰੇ ਯਾਰ। ਪਤਾ ਕੀ ਚੱਕਰ ਆ, ਇਹ ਜਿਹੜਾ ਕੱਪੜਾ ਲਾਇਆ ਆਪਾਂ ਨੇ ਇਹਦੇ ਵਿੱਚ ਨਾ ਸਿਲਤ ਵਗੈਰਾ ਨਹੀਂ ਲੱਗਦਾ। ਦੇਖੋ ਵੀਰੇ ਜਮੀ ਸਟਾਵਾ ਕਰਾਈ ਸੈਟਿੰਗ ਕਰੀ ਸੀ, ਪੂਰੀ ਸਟਾਵਾ ਕਰ ਬਾਹਰ ਕੱਢੀ ਹੋਈ, ਤੁਹਾਨੂੰ ਸਾਰਾ ਦਿਖਾਇਆ ਪੂਰਾ ਐਨ। ਕਟਾਈ ਦੇ ਜੈਕ ਵਗੈਰਾ ਸਾਰੇ ਲਾਤੇ ਆਪਾਂ ਨੇ, ਪੂਰਾ ਸੈਟਿੰਗ ਕਰਕੇ ਟਾਇਰਾਂ ਦੀ ਅਲਾਈਨਮੈਂਟ ਕਰੀ ਆ ਸਹੀ ਹੁਣ ਆਪਾਂ ਨੇ ਵੀਰੇ। ਚਲੋ ਠੀਕ ਆ ਵੀਰ ਜੀ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਠੀਕ ਆ ਜੀ।